ਬਾਬਾ ਇਹ ਬ- ਇਹ ਇਦੋਂ ਵੀ ਸਹੀ ਮਾਇਨੇ ਦੇ ਵਿੱਚ ਤਾਂ ਬਾਬਾ ਸਾਡੇ ਏਰੀਏ 'ਚ ਤਾਂ ਜੋਗੀ ਆਉਣੋਂ ਹੀ ਹਟ ਗਏ।
ਵਾਕਿਆ ਘੱਟ ਨਾਥ।
ਹੂੰ।
ਸਹੀ ਮਾਨੇ ਤੋਂ ਜੋਗੀ ਤੇ ਸਹੀ ਜੋਗੀ ਕਈ ਹੈਗੇ ਵੀ ਨਹੀਂ।
ਨਹੀਂ, ਹੁਣ ਸਹੀ ਜੋਗੀ ਦੀ ਨਿਸ਼ਾਨੀ ਕੀ ਹੁੰਦੀ ਆ?
ਸਹੀ ਜੋਗੀ ਦੀ ਨਿਸ਼ਾਨੀ ਬੀਨ, ਸੱਪ, ਜੜੀਆਂ ਬੂਟੀਆਂ ਨਾਥਾਂ ਦੇ ਕੋਲ, ਨਾਥਾਂ ਦੇ ਕੋਲ ਗੁਣ ਮੇਨ ਸਹੀ ਜਿਹੜਾ ਨਾਥ ਹੈ।
ਚਾ ਬਾਬਾ ਸੱਪ ਦਾ ਵਿਖਾ ਕੇ ਤੇਰੇ ਕੋਲ।
ਆਪਣਾ ਬਾਪੂ ਸਮਝ ਕੇ ਤੇਰੀ ਅੱਖ ਦਾ ਮੈਂ ਭਲਾ ਕਰ ਦੇਣਾ, ਤੂੰ ਕਦੇ ਕਹੇਂਗਾ ਠੀਕ ਹੈ ਨਾਥਾ ਭਲਾ ਕੀਤਾ ਹੀ ਆ, ਜਾਂ ਬਾਪੂ ਤੇਰੇ ਨਾਲ ਕੋਈ ਫਰਕ ਕਰਕੇ ਜਾਣਾ ਯਾਰ।
ਇਹ ਕਿਹੜਾ ਹੈ?
ਹਾਂ ਹਾਂ, ਇੱਕ ਅੱਖ 'ਚ ਪਾ ਲੇ, ਮੈਂ ਕਿਤੋਂ ਦੋਵਾਂ ਅੱਖਾਂ 'ਚ ਕਹਿਣਾ, ਜਿਹੜੀ ਅੱਖ ਦੀ ਲਾਈਟ ਘੱਟ ਏ ਉਸ ਅੱਖ ਦੇ ਵਿੱਚ ਲਗਾਤਾਰ ਪੰਦਰਾਂ ਦਿਨ ਸੁਰਮਾ ਪਾ ਲੇ, ਤੂੰ ਦੱਸੇਂਗਾ ਨਾਲੇ ਹੱਸੇਂਗਾ। ਅੱਛਾ ਇਹ ਗੱਲ ਏ, ਗੁਣ ਪੱਕਾ ਕਰਦੇ ਆ, ਮੰਨੇਗਾ ਕਿ ਭੁੱਲੇਗਾ?
ਅੱਛਾ, ਵੀ ਕਹਿਣ ਦਾ ਭਾਵ ਕਿ ਉਹ ਹੋ ਜਾਊਗਾ।
ਚਿੱਟਾ ਮੋਤੀਆ ਕਾਲਾ ਮੋਤੀਆ ਹੋਇਆ ਲਾ ਦਿਆਂਗੇ ਅਸੀਂ, ਜਿਵੇਂ ਗੰਢੇ ਤੋਂ ਛਿਲਕ ਲਾ ਦੀ ਦੀ ਆਹ ਲੈ ਕੇ ਆਂਦਾ।
ਬਾਬਾ ਇਹ ਬ- ਇਹ ਇਦੋਂ ਵੀ ਸੱਪ ਜ਼ਹਿਰੀਲਾ ਸੀਗਾ।
ਇਹਦੇ ਨਾਲ ਤਾਂ ਬਸ ਸਿਰਫ ਇੱਕੀਆਂ ਦਿਨਾਂ ਦਾ ਵਾਅਦਾ, ਉਦੋਂ ਬਾਅਦ ਇਹਨੂੰ ਛੱਡ ਦੇਣਾ, ਕਿਉਂਕਿ ਆਪਾਂ ਇਹਨੂੰ ਸਾਰੀ ਉਮਰ ਕੈਦ ਨਹੀਂ ਕਰ ਸਕਦੇ।
ਹੂੰ। ਨਹੀਂ, ਵਾਅਦਾ ਫਿਰ ਇਹਦੇ ਨਾਲ ਕੀ ਕੀਤਾ ਹੁਣ?
ਵਾਅਦਾ ਇਹਦੇ ਨਾਲ ਇਹ ਕੀਤਾ ਜੇ ਵੀਰੇ, ਸਾਡੇ ਵਾਅਦਾ ਇਹਦੇ ਨਾਲ ਇਹ ਕਰਨ ਪੈਂਦਾ ਹੈਗਾ, ਜੇ ਇੱਕੀਆਂ ਦਿਨਾਂ ਤੋਂ ਜਾਂ ਅੱਠਾਂ ਦਿਨਾਂ ਤੋਂ ਤੈਨੂੰ ਛੱਡ ਦੇਣਾ, ਸਾਡੀ ਕੀਲ ਚ ਆ ਜਾ, ਠੀਕ ਹੈ।
ਹੂੰ। ਹੂੰ।
ਉਦੋਂ ਬਾਅਦ ਇਹਨੂੰ ਛੱਡਣਾ ਪੈਂਦਾ ਕਿਉਂਕਿ ਆਪਾਂ ਸਾਰੀ ਉਮਰ ਇਹਨੂੰ ਕੈਦ ਨਹੀਂ ਕਰ ਸਕਦੇ ਸੱਪ ਨੂੰ।
ਠੀਕ ਹੈ। ਤੇ ਬਾਬਾ ਆਹ ਇਹਦੇ ਸਿਰ ਦੇ ਉੱਤੇ ਕੀ ਆ, ਦਾਗ ਕਾਹਦਾ?
ਇਹ ਗਊ ਉਹਦੀ ਪੈੜ।
ਅੱਛਾ, ਇਹ ਜਦੋਂ ਫੜਦੇ ਆ ਉਦੋਂ ਕੀ ਨਿਸ਼ਾਨੀ ਕੀ ਵੇਹਣੇ ਆ ਵੀ ਕਿਹੜਾ ਸੱਪ ਚੰਗਾ, ਉਦੋਂ ਕੀ ਵੇਖਦੇ ਆ ਇਹਦੇ ਵਿੱਚ ਕੀ ਖਾਸੀਅਤ ਹੁੰਦੀ?
ਨਿਸ਼ਾਨੀ ਜਿਹੜਾ ਸੱਪ ਅਸਲੀ ਉਹਦਾ ਵੇਖਿਆ ਪਤਾ ਲੱਗ ਜਾਂਦਾ।
ਅੱਛਾ, ਇਹ ਕਿਹੜੀ ਨਸਲ ਦਾ ਹੁਣ?
ਹਾਂ, ਇਹ ਕੋਬਰਾ।
ਤੇ ਇਹਦੇ ਹੁਣ ਤੁਸੀਂ ਕੱਢ ਲਏ ਜ਼ਹਿਰ ਕਿ ਨਹੀਂ?
ਨਾ ਨਾ, ਇਹਦੇ ਦੰਦ ਖੱਟੇ ਕਰਨ ਪੈਂਦੇ ਨੇ।
ਹੂੰ।
ਤੇ ਹੋਰ ਜ਼ਹਿਰ ਤਾਂ ਤੈਨੂੰ ਪਤਾ ਸੱਪ ਚੋਂ ਕਾਹਦੇ ਨਾਲ ਕੱਢਣੀ, ਜ਼ਹਿਰ ਤਾਂ ਇਹਦੇ ਸਾਰੇ ਸਰੀਰ 'ਚ ਹੀ ਹੁੰਦੀ ਹੈ ਤੇ ਉਹਦਾ ਨਿਕਲਣੀ ਨਹੀਂ, ਗੱਲ ਇੰਨੀ।
ਅੱਛਾ।
ਜੇ ਸੱਪ ਦੇ ਕੱਲਾ ਕੀਲ ਕਰਕੇ ਤੇ ਦੰਦ ਖੱਟੇ ਕਰੀਦੇ ਨੇ, ਦੰਦ ਖੱਟੇ ਕਰਕੇ ਤੇ ਬਸ ਇੱਕੀਆਂ ਦਿਨਾਂ ਦਾ ਵਾਅਦਾ ਤੇ ਫਿਰ ਇੱਕੀ ਦਿਨਾਂ ਤੋਂ ਸਾਨੂੰ ਛੱਡਣ ਪੈਂਦਾ, ਜੇ ਅੱਠਾਂ ਦਿਨਾਂ ਦਾ ਵਾਅਦਾ ਤੇ ਫਿਰ ਅੱਠਾਂ ਦਿਨਾਂ ਤੋਂ ਜਾ ਕੇ ਸਾਨੂੰ ਛੱਡਣ ਪੈਂਦਾ ਇਹਨੂੰ।
ਹੂੰ।
ਜਿਵੇਂ ਮਤਲਬ ਜੇ ਆਪਣੀ ਨਹਿਰ ਲਾ ਲੇ ਜਾਂ ਫਿਰ ਨਹਿਰ ਤੇ ਵੀ ਛੱਡ ਸਕਦੇ ਹਾਂ, ਜੇ ਸਾਡੀ ਕੁੜੀ ਦਾ ਵਿਆਹ ਤੇ ਫਿਰ ਕੁੜੀ ਦੇ ਦਾਜ 'ਚ ਵੀ ਦੇ ਦਿੰਦੇ ਹਾਂ, ਪਰ ਉਹਨਾਂ ਨੂੰ ਸਵੇ ਮਹੀਨੇ ਤੋਂ ਫਿਰ ਛੱਡਣਾ ਪੈਂਦਾ।
ਹੂੰ। ਅੱਛਾ।
ਗੱਲ ਇੰਨੀ। ਬਾਕੀ ਤੇ ਅੱਗੇ ਵੀ ਇੱਧਰ ਤੇਰੇ ਨਗਰ 'ਚ ਨਾਥ ਆਏ ਹੋਣਗੇ, ਤੈਨੂੰ ਦਰਸ਼ਨ ਕਿਸੇ ਨੇ ਨਾਗ ਦੇ ਪਵਾਏ ਹੋਣਗੇ। ਕਰਦੇ ਬੰਦ, ਖੁਸ਼ ਹੈ?
ਕਰਦੇ ਬਾਬਾ ਬੰਦ।
ਚੱਲ ਰਾਜੀ ਰਹਿ। ਚੱਲ ਬਹਿ ਬਹਿ ਜਾ ਵੀ ਪੁੱਤਰ, ਬਸ ਬਹਿ ਜਾ। ਅੱਛਾ ਗੱਲ ਇਹ ਨਹੀਂ ਤੇ ਜੇ ਫਿਰ ਜੇ ਗੁੱਡੀ ਦਾ ਭਲਾ ਕਰਦੇ ਐਨਕਾਂ ਦਾ ਫਿਰ ਮੰਨੇਗਾ ਕਿ ਭੁੱਲੇਗਾ?
ਉਹਨੇ ਬਾਬਾ ਕਾਹਦਾ ਮੰਨਣਾ, ਇਹਨਾਂ ਨੇ ਕਾਹਦਾ ਮੰਨਣਾ ਹੈ?
ਹੈਂ, ਇੱਧਰ ਵੇਖ ਗੱਲ ਸੁਣ, ਜੇ ਸਿਆਣੇ ਕਹਿੰਦੇ ਯਕੀਨ ਭਰੋਸਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਸਮਝ ਗਏ?
ਇਹ ਤਾਂ ਹੈ। ਆ
ਬਹੁਤ ਜ਼ਹਿਰੀਲੀ ਚੀਜ਼ ਇਹ, ਜੇ ਯਕੀਨ ਹੈ ਤਾਂ ਸਾਰਾ ਕੁਛ ਹੀ ਹੈ, ਗੱਲ ਇਹ ਨਹੀਂ। ਜੇ ਤਾਂ ਭਲਾ ਹੋਣ ਚਾਵੇ ਨਾ ਤੇ ਸਵਾਂਢੀ ਸਵਾਂ ਦੀ ਚੁੰਡੀ ਵਰਤ ਲਈ ਉੱਥੋਂ ਭਲਾ ਹੋ ਜਾਂਦਾ, ਤੇ ਨਾ ਭਲਾ ਹੋਵੇ ਤਾਂ ਲੱਖ ਡਾਕਟਰ ਹਕੀਮਾਂ ਦੀਆਂ ਦਵਾਈਆਂ ਵਰਤੀ ਚੱਲ ਤਾਂ ਨਹੀਂ ਭਲੇ ਹੁੰਦੇ। ਸਾਡੀਆਂ ਧੀਆਂ ਭੈਣਾਂ ਵਰਗੀ ਚੀਜ਼ ਦੇ ਦਿਆਂਗਾ, ਲਗਾਤਾਰ ਕੁੜੀ ਪੰਦਰਾਂ ਦਿਨ ਪਾ ਲਵੇ, ਕਿਤੇ ਦੱਸੇਗੀ ਕਹੇਗੀ ਠੀਕ ਹੈ ਨਾਥਾ ਗੁਣ ਕੀਤਾ ਹੀ ਆ, ਚੀਜ਼ ਐਵੇਂ ਦੀ ਦੇ ਦਿਆਂਗਾ ਹੀ।
ਪਰ ਜੇ ਵਰਤੇਗੀ ਤਾਂ ਦਿਲੋਂ ਲਾ ਕੇ ਤਿੰਨ ਦਿਨ ਪਾਲਵੇ, ਤਿੰਨਾਂ ਦਿਨਾਂ ਵਿੱਚ ਦੀ ਤੈਨੂੰ ਕਹੇਗੀ ਜੇ ਵਾਕਿਆ ਠੀਕ ਹੈ। ਐਨਕ ਲਾ ਕੇ ਨਾ ਤੁਰੀ ਫਿਰੇ ਤੇ ਜਾਂ ਨਾਥ ਨਾ ਕੀ ਐਡਰੈਸ ਨੰਬਰ ਲਿਖ ਲੈ ਜੋਗੀ ਦਾ। ਸਰਮਾ ਦਵਾਂਗਾ ਯਕੀਨ ਨਾਲ। ਪਾਣੀ ਦਾ ਗਲਾਸ ਮੰਗਾ ਲੈ, ਗੁੱਡੀ ਨੂੰ ਕਹ ਪਹਿਲਾਂ ਆ ਕੇ ਇੱਕ ਸਲਾਈ ਪਾ ਲਵੇ। ਜੇ ਚੰਗੀ ਲੱਗੀ ਤਾਂ ਤੂੰ ਆਪੇ ਹੀ ਕਹੇਂਗਾ ਜੇ ਠੀਕ ਹੈ ਨਾਥਾ ਯਾਰ ਦੇ ਦੇ ਦਵਾਈ, ਤੇ ਹੋਰ ਧੱਕੇ ਨਾਲ ਤਾਂ ਤੈਨੂੰ ਦਵਾਈ ਦੇਣੀ ਨਹੀਂ ਮੈਂ ਨਾਥ ਨੇ, ਗੱਲ ਇਹ ਨਹੀਂ।